ਹਰ ਹਲਕੇ ਦੇ ਵਿੱਚ ਉਹ ਸ਼ਾਨਦਾਰ ਲਾਇਬ੍ਰੇਰੀਆਂ ਜਿਹੜੀਆਂ ਉਹ ਖੋਲ ਰੇ ਆ ਜਿਹਦੇ ਚ ਬਰਨਾਲੇ ਦੇ ਵਿੱਚ ਨੌ ਲਾਇਬ੍ਰੇਰੀਆਂ ਨੇ ਤੇ ਅੱਜ ਸੈਣੇ ਆ ਤੇ ਨਾਲਾ ਨਾਲ ਅਜ ਵਰਚੁਅਲ ਮਹਿਲ ਕਲਾਂ ਦੀ ਅਚਾਰ ਨੇ ਤੇ ਨਾਲ ਨਾਲ ਜਿਹੜਾ ਆਪਣਾ ਬਦੌੜ ਹਲਕਾ ਉਹਦੀ ਅਚਾਰ ਨੇ ਤੇ ਸਿਲੇਬਸ ਦੀਆਂ ਕਿਤਾਬਾਂ ਵੀ ਫਿਰ ਅਵੇਲੇਬਲ ਹੋਣਗੀਆਂ ਬੱਚੇ ਆਪਣੀਆਂ ਕਿਤਾਬਾਂ ਘਰੋਂ ਲਿਆ ਕੇ ਲਿਆ ਕੇ ਇੱਥੇ ਪੜ ਸਕਦੇ ਆ ਤੇ ਨਾਲ ਪੂਰੀ ਦੁਨੀਆ ਦੀਆਂ ਜਿਹੜੀਆਂ ਕੰਪੀਟੀਸ਼ਨ ਦੀਆਂ ਕਿਤਾਬਾਂ ਨੇ ਜਿਹੜੀਆਂ ਨੌਲੇਜ ਦੀਆਂ ਕਿਤਾਬਾਂ ਨੇ ਕਿਉਂ ਕਰੇ ਕਈ ਵਾਰੀ ਮਾਹੌਲ ਨਹੀਂ ਬਣਦਾ ਪੜਨ ਦਾ ਰੌਲਾ ਪੈਂਦਾ ਰਹਿੰਦਾ ਜਾਂ ਕੋਈ ਤਾਂ ਬੱਚੇ ਇੱਥੇ ਆ ਕੇ ਆਪਣੀ ਪੜਾਈ ਕਰ ਸਕਦੇ ਆ ਤੇ ਗਿਆਨ ਕ੍ਰਾਂਤੀ ਵੀ ਬੜੀ ਉਪਰਾਲਾ ਕੀਤਾ ਜਾ ਰਿਹਾ ਇਹਨਾਂ ਲਾਹਾ ਮਿਲੇਗਾ ਬੱਚਿਆਂ ਨੂੰ ਤੁਗਲ ਮਿਲੂਗਾ ਜੀ ਦੇਖੋ ਜੇ ਮਾਹੌਲ ਮਿਲ ਜੇ ਬੱਚੇ ਤਾਂ ਹੁਣ ਬੱਚਿਆਂ ਨੂੰ ਪੁੱਛਿਆ ਕੋਈ ਹਾਈਐਸ ਬਣਨ ਨੂੰ ਕਹਿੰਦਾ ਕੋਈ ਆਈਪੀਐਸ ਬਣਨ ਨੂੰ ਕਹਿੰਦਾ ਹੈਨਾ ਕੋਈ ਇੰਜੀਨੀਅਰ ਬਣਨ ਨੂੰ ਕਹਿੰਦਾ ਸੋ ਸੁਪਨੀ ਬੱਤੇ ਰੱਖਣੇ ਚਾਹੀਦੇ ਆ ਤੇ ਮੈਨੂੰ ਉਮੀਦ ਹੈ ਕਿ ਇਹ ਸਾਡੇ ਇਸਾ ਹਲਕੇ ਨੂੰ ਆਪਾਂ ਪਛੜਿਆ ਹੋਇਆ ਕਹਿੰਦੇ ਸੀ ਵਿਦਿਗਪਕੋ ਤੇ ਮੈਨੂੰ ਉਮੀਦ ਆ ਹੁਣ ਇਹ ਇਲਾਕਾ ਜਿਹੜਾ ਸਰ ਬਹੁਤ ਉਮੀਦ ਹੈ ਲੋਕਾਂ ਨੂੰ ਇਸ ਹਲਕੇ ਦੀ ਬਧੌੜ ਕਿ ਆਣ ਵਾਲੀ ਬਹੁਤ ਚੀਜ਼ਾਂ ਦੀ ਮੰਗਾਂ ਨੇ ਜਿਵੇਂ ਵੱਡੇ ਕਾਲਜ ਆ ਇੱਥੇ ਕੁੜੀਆਂ ਦੇ ਇੰਜੀਨੀਅਰਿੰਗ ਕਾਲਜ ਹਾਂਜੀ ਪਰ ਉਹ ਚੀਜ਼ਾਂ ਦੀ ਬਹੁਤ ਜ਼ਿਆਦਾ ਡਿਮਾਂਡ ਹੈ ਕਿ ਹੋਊਗੀ ਪੂਰੀ ਕਾਲਜਾਂ ਦੀ ਵੀ ਪਲੱਸ ਸੰਗਰੂਰ ਮੈਡੀਕਲ ਕਾਲਜ ਤੇ ਇਸ ਤੋਂ ਇਲਾਵਾ ਜਿਹੜਾ ਖੇਤਾਂ ਨੂੰ ਪਾਣੀ ਜਿਹੜਾ ਮਿਲੇ ਆ ਅ ਬਿਜਲੀ 91 ਲੱਖ ਰੁਪਏ ਦਾ ਹੈ ਹਰ ਇੱਕ ਪਰਿਵਾਰ ਨੂੰ ਸਿਹਤ ਬੀਮਾ ਬਿਨਾਂ ਕਿਸੇ ਫਾਰਮ ਤੋਂ ਬਿਨਾਂ ਕਿਸੇ ਸਰਕਾਰੀ ਪੈਣਗੇ ਬੱਚਾ ਹੈ ਸੈਣਾ ਨੂੰ ਕੀ ਸਗਾ ਦੇ ਕੇ ਜਾ ਰਹੇ ਹੋ ਦੇਖੋ ਸੈਣਾ ਰਸਾਂਸਦ ਮੈਂਬਰ ਵੇਲੇ ਤੁਸੀਂ ਕਾਫੀ ਗ੍ਰੈਂਟ ਵੈਲ ਦੇ ਹਜ਼ਾਰ ਤੇ ਦਿੱਤੀ ਸੀ ਤੇ ਹੁਣ ਸੰਸਦ ਮੈਂਬਰ ਸਾਹਿਬ ਤੁਹਾਡੇ ਕੋਲ ਆ ਖੜੇ ਨੇ ਸੰਸਦ ਮੈਂਬਰ ਸਾਹਿਬ ਆ ਖੜੇ ਨੇ 5 ਕਰੋੜ ਦੀ ਮੰਗ ਕੀਤੀ ਹੈ ਪੰਚਾਇਤ ਨੇ ਸੈਣਾ ਪੰਚਾਇਤ ਨੇ ਸਰਕਾਰ ਸਰ ਇੱਥੇ ਨਗਰਪਾਲਿਕਾ ਦਾ ਵੀ ਮੁੱਦਾ ਕਾਫੀ ਗਰਮਾਇਆ ਹੋਇਆ ਹੈ ਹਾਂ ਜੀ ਬਹੁਤ ਸੋਨਾ ਪੰਚਾਇਤ ਘਰ ਹੈ ਇੱਥੇ ਮੈਨੂੰ ਯਾਦ ਹੈ ਇਸ ਗੱਲ ਦਾ ਕਿ ਬੜਾ ਸ਼ਾਨਦਾਰ ਨਾਲ ਹੀ ਚਲ ਰਿਹਾ ਉਹ ਬੋਰਡ ਦੇ ਥੱਲੇ ਆਉਂਦੇ ਰਹੇ ਸੋ ਸਰਪਧੌੜ ਸਿਵਲ ਹਸਪਤਾਲ ਦੇ ਵਿੱਚ ਡਿਜੀਟਲ ਐਕਸ-ਰੇ ਮਸ਼ੀਨ ਦੀ ਲੰਬੇ ਚਿਰ ਤੋਂ ਮੰਗ ਆ ਗਈ ਜੀ ਉਹ ਪੂਰੀ ਨਹੀਂ ਹੋ ਰਹੀ ਜੀ ਕਾਫੀ ਇਹਨੂੰ ਟਾਈਮ ਹੋ ਗਿਆ ਜੀ ਬਿਲਕੁਲ ਅਸੀਂ ਦੇਖੋ ਸਾਡੇ ਤਿੰਨੋਂ ਐਮਐਲਏ ਖੜੇ ਨੇ ਇਸ ਲੱਕੇ ਦੇ ਐਮਪੀ ਸਾਹਿਬ ਖੜੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮਾਲਕ ਆਮ ਆਦਮੀ ਕਲੀਨਿਕ ਤਿਆਗਤ ਜੀ ਜੀ ਹੈ ਹ ਵੱਡੇ ਹਸਪਤਾਲ ਵੀ ਜਿਹੜੇ ਨੇ ਉਹ ਵੀ ਲੋਕਾਂ ਨੂੰ ਅਸੀਂ ਦੇਵਾਂਗੇ ਤਾਂ ਕਿ ਕਿਉਂਕਿ ਪਹਿਲਾਂ ਆਪਣੇ ਇਲਾਕੇ ਨੂੰ ਇਲਾਜ ਵਾਸਤੇ ਜਤਾਂ ਡੀ ਐਮ ਸੀ ਲੁਧਿਆਣਾ ਜਾਂ ਪਟਿਆਲੇ ਜਾਣਾ ਪੈਂਦਾ ਸੀ। ਕਈ ਵਾਰੀ ਟਾਈਮ ਬਹੁਤ ਕ੍ਰਿਊਸ਼ਲ ਹੁੰਤੋ ਉਸ ਵੇ ਸਰ ਜੀ ਬਲਕਾਂਟਰੀ ਚੋਂ ਜੋ ਹੋ ਰਹੀ ਜਿਹੜਾ ਤੁਸੀਂ ਆਉਣ ਵਾਲੇ ਦਿਨਾਂ ਚ ਅਨਾਉਂਸਟ ਹੋਊਗੀ ਜਿਲੇ ਪੱਗ ਸਰ ਜਿਹੜੇ ਹਰਮਨ ਦਰਵਾਸ ਤੋਂ ਧੰਕੀਆਂ ਨੂੰ ਲਈ ਕਿ ਇਸ ਸਾਲ ਅਸੀਂ ਉਹਨਾਂ ਨੂੰ ਟ੍ਰੇਸ ਕਰ ਲਿਆ ਜਿਹੜਾ ਉਹਨਾਂ ਦਾ ਨੰਬਰ ਹੈ ਜਿਹੜਾ ਜਿੱਥੋਂ ਈਮੇਲ ਆਈ ਹੈ ਬ੍ਰਿਜਲਤੀ ਜਿਹੜਾ ਉਹਨਾਂ ਨੂੰ ਜਿਹੜਾ ਫੜ ਕੇ ਲਿਆਵਾਂਗੇ ਤੇ ਇਸ ਤਰ੍ਹਾਂ ਦੀ ਹਿੰਮਤ ਮਗਰ ਜਿਹੜੀ ਜਿਹੜੀ ਵੀ ਕੀਤੀ ਹੈ ਉਹਨੂੰ ਮਿਸਾਲੀ ਸਜ਼ਾ ਮਿਲਣਗੇ ਪੈਸੇ ਵੀ ਅਸੀਂ ਵਿਧਾਨ ਸਭਾ ਦੇ ਵਿੱਚ ਵੀ ਇਦਵੀਆਂ ਹਰ ਧਰਮ ਦੇ ਗ੍ਰੰਥ ਦੀਆਂ ਜਿਹੜੀ ਵੀ ਇਦਵੀ ਕਰਦੇ ਦੁਸ਼ਕਰੂਆ ਹੱਥ ਸਿਆਮਾ ਰੱਖਿਆ ਉਹਦੇ ਵਿੱਚ ਗੁਰੂ ਘਰ ਜਾਂ ਉਹਦੇ ਵਿੱਚ ਕੋਈ ਵੀ ਧਾਰਮਿਕ ਬਿਲਡਿੰਗ ਵੀ ਉਹਦੇ ਵਿੱਚ ਇਨਕਲੂਡ ਹੈ ਸੋ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਸਾਡੇ ਅਜੇ ਤਾਂ ਦਰਬਾਰ ਸਾਹਿਬ ਜਾਨਣਾ ਆਪਣੀ ਪਰਿਵਾਰ ਦੀ ਸੁਰੱਖਿਆ ਮੰਗਣ ਤੇ ਇੱਕ ਮੈਂ ਹੋ ਸਕਦਾ ਕਿ ਦਰਵਾਜ਼ਾ ਸਾਬ ਨੂੰ ਕੋਈ ਇੰਤਜ਼ਾਮ ਸਿਸਿ ਬਣੀ ਰਹੂ ਹਰ ਤਾਜ਼ਾ ਅਪਡੇਟ ਦਿਲੀ 온 ਸਕਾਈ ਟੀਵੀ ਦਿਨਾਲ